ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸੋਨੂ ਰਾਏ, ਤੁਸੀਂ ਦੇਖ ਰਹੇ ਹੋ Sona tv punjab. ਅਸੀਂ ਪਹੁੰਚੇ ਹਾਂ ਧਰਮਕੋਟ ਦੇ ਪਿੰਡ ਪੰਡੋਰੀ ਅਰਾਈਆਂ ਦੇ ਵਿੱਚ। ਪਿੰਡ ਪੰਡੋਰੀ ਅਰਾਈਆਂ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਬਹੁਤ ਸੋਹਣੀ ਦਿੱਖ ਬਣੀ ਹੈ ਤੇ ਗੇਟ ਤੇ ਲੱਖਾਂ ਰੁਪਏ ਲਗਾ ਕੇ ਇੱਕ ਸੋਹਣਾ ਗੇਟ ਜੋ ਕੋਈ ਸਿੱਖਿਆ ਮੰਦਰ ਦਾ ਹੋਣਾ ਚਾਹੀਦਾ ਉਹ ਬਣਾ ਦਿੱਤਾ ਹੈ। ਤੇ ਇਹ ਜਿਹੜਾ ਸਾਰਾ ਸਿਹਰਾ ਹੈ ਇਹ ਹਲਕਾ ਵਿਧਾਇਕ ਦਵਿੰਦਰ ਜੀਤ ਸਿੰਘ ਲਾਡੀ ਢੋਸ ਤੇ ਪਿੰਡ ਪੰਡੋਰੀ ਅਰਾਈਆਂ ਦੇ ਸਰਪੰਚ ਅਮਨ ਪੰਡੋਰੀ ਨੂੰ ਜਾਂਦਾ ਹੈ। ਜਿਹੜੇ ਬੱਚੇ ਇਸ ਸਕੂਲ ਦੇ ਫਸਟ ਆਏ ਨੇ, ਉਹਨਾਂ ਨੇ ਬਹੁਤ ਚੰਗੇ ਨੰਬਰ ਲੈ ਕੇ ਉਹਨਾਂ ਦੇ ਵਿੱਚ ਕਲਾਸਾਂ ਪਾਸ ਕੀਤੀਆਂ ਨੇ। ਉਹਨਾਂ ਨੂੰ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਉਹਨਾਂ ਦੇ ਹੌਸਲੇ ਵਧਾਉਣ ਦੇ ਲਈ ਆਪ ਪਹੁੰਚੇ ਨੇ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਹੈ।
ਸੰਗਤ ਜੀ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਦਾ ਮੌਕਾ ਹੈ ਗੁਰੂ ਸਾਹਿਬ ਦੇ ਇਸ ਪ੍ਰਾਇਮਰੀ ਸਕੂਲ ਦੇ ਵਿੱਚ ਚਰਨ ਪਰਸੇ ਗਏ ਨੇ। ਸਭ ਤੋਂ ਪਹਿਲਾਂ ਜਿੰਨੀ ਵੀ ਇੱਥੇ ਸੰਗਤ ਆਈ ਹੈ, ਮੈਂ ਉਸ ਸੰਗਤ ਦਾ ਧੰਨਵਾਦ ਕਰਦਾ ਕਿ ਖੁਸ਼ੀ ਦੇ ਕੰਮਾਂ ਦੇ ਵਿੱਚ ਜਦੋਂ ਆਪਾਂ ਗੁਰੂ ਸਾਹਿਬ ਨੂੰ ਯਾਦ ਕਰਦੇ ਹਾਂ, ਜਦੋਂ ਆਪਾਂ ਇੱਥੋਂ ਮੁੱਖ ਵਾਕ ਲੈ ਕੇ ਚੱਲਦੇ ਹਾਂ, ਤਾਂ ਕੋਈ ਵੀ ਜਿਹੜੇ ਕੰਮ ਹੈ, ਉਸ ਕੰਮ ਦੇ ਵਿੱਚ ਕਦੇ ਵੀ ਕੋਈ ਟੋਟ ਨਹੀਂ ਰਹਿੰਦੀ, ਕੋਈ ਕਮੀ ਨਹੀਂ ਰਹਿੰਦੀ। ਸੋ ਅੱਜ ਇਸ ਨਗਰ ਦੇ ਵਿੱਚ ਆਏ ਆ, ਨਗਰ ਦੇ ਵਿੱਚ ਜਿਹੜੇ ਜਿਹੜੇ ਕੰਮ ਹੋਏ ਨੇ, ਉਹ ਕੰਮਾਂ ਦਾ ਉਦਘਾਟਨ ਕੀਤਾ। ਕੰਮਾਂ ਬਾਰੇ ਸਰਪੰਚ ਸਾਹਿਬ ਦੱਸ ਹੀ ਗਏ ਨੇ, ਮੈਨੂੰ ਲੱਗਦਾ ਨਹੀਂ ਕਿ ਮੈਨੂੰ ਕੋਈ ਦੁਬਾਰਾ ਦੱਸਣ ਦੀ ਲੋੜ ਹੈ। ਮੈਂ ਕਦੇ ਵੀ ਪੰਡੋਰੀ ਤੇ ਕੈਲੇ ਦੇ ਵਿੱਚ ਕਦੇ ਫਰਕ ਨਹੀਂ ਸਮਝਿਆ। ਮੈਂ ਅੱਗੇ ਦੱਸਦਾ ਹੁੰਦਾ ਕਿ ਜਿੰਨਾ ਕੰਮ ਪੰਡੋਰੀ ਦੇ ਵਿੱਚ ਹੋਇਆ, ਮੈਨੂੰ ਲੱਗਦਾ ਕਿ ਇੰਨਾ ਕੰਮ ਸ਼ਾਇਦ ਕੈਲੇ ਦੇ ਵਿੱਚ ਵੀ ਨਾ ਹੋਇਆ ਹੋਵੇ। ਸਾਡੇ ਜੇਈ, ਸਾਡੇ ਸੈਕਟਰੀ ਸਾਹਿਬ ਇੱਥੇ ਬੈਠੇ ਨੇ ਤੇ ਜਿੰਨੀਆਂ ਗ੍ਰਾਂਟਾਂ, ਕਿਉਂਕਿ ਇਹਨਾਂ ਦਾ ਜ਼ੋਰ ਆ ਮੇਰੇ ਤੇ, ਚਾਹੇ ਇਹ ਪਿਆਰ ਨਾਲ ਲੈ ਜਾਣ, ਚਾਹੇ ਲੜ ਕੇ ਲੈ ਜਾਣ, ਇਹ ਉਦਾਂ ਵੀ ਮੇਥੋਂ ਤਕੜੇ ਨੇ, ਸੋ ਇਹ ਲੈ ਹੀ ਜਾਂਦੇ ਨੇ, ਕੋਈ ਇਹਨਾਂ ਨੂੰ ਕਹਿਣ ਦੀ ਲੋੜ ਨਹੀਂ, ਕਿਉਂਕਿ ਸਾਡਾ ਉਨਾਹਠ ਗਿਆਰਾਂ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਇਹਨੂੰ। ਸੋ ਜੋ ਇਹਨੇ ਕਹਿਤਾ ਇਹਨੇ ਕਰਾਉਣਾ। ਮੈਂ ਇੱਕ ਵਾਰੀ ਜਵਾਬ ਦੇ ਦੂੰ, ਦੋ ਵਾਰੀ ਦੇ ਦੂੰ, ਪਰ ਇਹਨੂੰ ਪਤਾ ਵੀ ਮੈਂ ਕਿਵੇਂ ਕੰਮ ਲੈਣਾ ਤੇ ਕਿਵੇਂ ਬਣਾਉਣਾ। ਸੋ ਇਹਦੇ ਵਿੱਚ ਤੁਹਾਡੇ ਸਰਪੰਚ ਦੇ ਵਿੱਚ ਉਹ ਕਲਾ ਹੈਗੀ ਹੈ। ਸੋ ਸਭ ਤੋਂ ਪਹਿਲਾਂ ਮੈਂ ਤੁਹਾਡਾ ਵੀ ਧੰਨਵਾਦੀ ਹਾਂ ਕਿ ਤੁਸੀਂ ਇੱਕ ਜਿਹੜੀ ਪੜ੍ਹੀ ਲਿਖੀ ਪੰਚਾਇਤ ਹੈ ਜਿਹੜੀ, ਉਹ ਇਸ ਨਗਰ ਦੇ ਵਿੱਚ ਜਿਹਨੂੰ ਮੌਕਾ ਦਿੱਤਾ। ਤੇ ਦੂਸਰੀ ਇਹ ਹੈ ਕਿ ਪਿੰਡ ਦੇ ਵਿੱਚ ਜਿਹੜੇ ਜਿਹੜੇ ਵੀ ਕੰਮ ਹੋ ਰਹੇ ਨੇ, ਕੰਮ ਚੱਲ ਰਹੇ ਨੇ, ਸ਼ਾਇਦ ਬਾਕੀ ਪਿੰਡਾਂ ਦੇ ਸਰਪੰਚ ਵੀ ਬੈਠੇ ਨੇ ਇੱਥੇ, ਆਏ ਹੋਣਗੇ, ਤੇ ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿਣਾ ਚਾਹਣਾ ਕਿ ਤੁਹਾਨੂੰ ਵੀ ਇੱਥੋਂ ਸਿੱਖਣ ਤੋਂ ਬੜਾ ਕੁਝ ਮਿਲੂਗਾ। ਦੇਖੋ, ਕੰਮ ਕਰਨ ਦੀ ਇੱਛਾ ਹੋਣੀ ਚਾਹੀਦੀ ਹੈ, ਲਾਲਸਾ ਹੋਣੀ ਚਾਹੀਦੀ ਹੈ। ਕੋਈ ਵੀ ਕੰਮ ਅਜਿਹਾ ਨਹੀਂ ਹੈਗਾ ਜਿਹੜਾ ਕੰਮ ਹੋ ਨਹੀਂ ਸਕਦਾ, ਕਿਉਂਕਿ ਇਸ ਨਗਰ ਦੇ ਵਿੱਚ ਵੀ ਜਿੰਨੀ ਕੁ ਇਹਨਾਂ ਦੀ ਆਮਦਨ ਹੈ, ਉਦੋਂ ਨਾਲੋਂ ਵੱਡੀ ਜ਼ਿਆਦਾ ਆਮਦਨ ਬਾਕੀ ਕਈ ਪਿੰਡਾਂ ਦੇ ਵਿੱਚ ਹੈ।
ਤੇ ਪਰ ਜੇ ਮੈਂ ਅਮਨ ਦੀ ਗੱਲ ਕਰਾਂ, ਮੈਂ ਆਮ ਹੱਸਦਾ ਹੁੰਦਾ, ਮੈਂ ਕਿਹਾ ਅਮਨ, ਤੈਨੂੰ ਅਸੀਂ ਬਣਾਇਆ ਸੀ ਚੇਅਰਮੈਨ, ਅਸੀਂ ਤੈਨੂੰ ਚਾਲੀ ਪੰਤਾਲੀ ਪਿੰਡਾਂ ਦੇ ਉੱਤੇ ਲਾਇਆ ਸੀ, ਪਰ ਤੂੰ ਜਦੋਂ ਦਾ ਸਰਪੰਚ ਬਣਿਆ ਤੂੰ ਸਾਡੇ ਉਹਨਾਂ ਕੰਮੋਂ ਗਿਆ, ਤੂੰ ਸਿਰਫ ਆਪਦੇ ਪਿੰਡ ਦੇ ਵਿੱਚ ਹੀ ਹੁਣ ਵੜ ਕੇ ਰਹਿ ਗਿਆ, ਹੁਣ ਮੇਰੇ ਉਹ ਪਿੰਡ ਤੂੰ ਖਾਲੀ ਕਰਤੇ। ਪਰ ਇਹੋ ਜਿਹੀ ਗੱਲ ਨਹੀਂ, ਇਹ ਸਾਡੇ ਉਹਨਾਂ ਪਿੰਡਾਂ ਦੇ ਵਿੱਚ ਵੀ ਪੂਰਾ ਟਾਈਮ ਦਿੰਦਾ, ਪਰ ਇਹਦੀ ਜਿਹੜੀ ਫਸਟ ਪ੍ਰੈਫਰੈਂਸ ਆ ਉਹ ਆਪ ਦਾ ਪਿੰਡ ਹੁੰਦਾ। ਹਮੇਸ਼ਾ ਜਦੋਂ ਵੀ ਇਹਨੇ ਕੋਈ ਵੀ ਜੇ ਸਵੇਰੇ ਉੱਠ ਕੇ ਇਹਨੇ ਛੇ ਵਜੇ ਫੋਨ ਕਰਨਾ, ਸੱਤ ਵਜੇ ਫੋਨ ਕਰਨਾ, ਮੈਨੂੰ ਪਤਾ ਕਿ ਸਭ ਤੋਂ ਪਹਿਲਾਂ ਜਿਹੜਾ ਫੋਨ ਮੈਨੂੰ ਅਮਨ ਦਾ ਹੀ ਆਉਂਦਾ ਹੁੰਦਾ ਤਕਰੀਬਨ ਹਰ ਰੋਜ਼ ਕਿ ਭਾਈ ਆਹ ਮਸਲਾ ਹੈ, ਆਹ ਦੱਸੋ, ਆਹ ਕਿਵੇਂ ਕਰਨਾ, ਆਹ ਹੱਲ ਦਾ। ਸੋ ਮੈਂ ਸਮਝਦਾ ਕਿ ਇਸ ਨਗਰ ਨੂੰ ਇੱਕ ਇਹਦੇ ਵਿੱਚ ਜੇ ਡਿਵੈਲਪਮੈਂਟ ਕਰਾਉਣੀ ਹੈ, ਡਿਵੈਲਪਮੈਂਟ ਤਾਂ ਵੈਸੇ ਬਹੁਤ ਹੋ ਗਈ ਆ, ਇਹਦੇ ਵਿੱਚ ਇੱਕ ਇਹੋ ਜਿਹਾ ਨੌਜਵਾਨ ਬਹੁਤ ਜ਼ਰੂਰੀ ਸੀਗਾ ਇਸ ਨਗਰ ਦੇ ਵਿੱਚ ਅੱਗੇ ਲਾਉਣਾ ਕਿ ਜਿਹਦੇ ਵਿੱਚ ਆਪ ਦੇ ਵਿੱਚ ਕੋਈ ਤੜਫ ਹੋਵੇ, ਆਪ ਦਾ ਇੱਕ ਮਨ ਕਰਦਾ ਹੋਵੇ ਕਿ ਮੈਂ ਇਸ ਨਗਰ ਵਾਸਤੇ ਕੁਝ ਕਰ ਸਕਾਂ। ਸੋ ਤੁਸੀਂ ਇਸ ਗੱਲੋਂ ਸਾਰਾ ਜਿਹੜਾ ਨਗਰ ਹੈ ਉਹ ਵਧਾਈ ਦਾ ਪਾਤਰ ਹੈ। ਤੇ ਬਾਕੀ ਜਿਹੜੇ ਸਰਪੰਚ ਸਾਹਿਬ ਨੇ ਜਿਹੜੀ ਮੰਗ ਰੱਖੀ ਹੈ, ਸਕੂਲ ਦੀ ਮੰਗ ਰੱਖੀ ਹੈ, ਬੀਡੀਓ ਸਾਹਿਬ ਬੈਠੇ ਨੇ, ਮੈਨੂੰ ਪਤਾ ਨਹੀਂ ਜਿਹੜੇ ਮਿਡਲ ਸਕੂਲ ਵਾਸਤੇ ਕੀ ਨੋਰਮਸ ਹੁੰਦੇ ਨੇ, ਕੀ ਸ਼ਰਤਾਂ ਨੇ। ਤੇ ਬੀਡੀਓ ਸਾਹਿਬ ਜੇ ਸ਼ਰਤਾਂ ਪੂਰੀਆਂ ਕਰਦਾ ਸਕੂਲ ਇਹ, ਜੇ ਉਹ ਗਿਣਤੀ ਉਨੀ ਹੈਗੀ ਹੈ ਤੇ ਫਿਰ ਫਾਈਲ ਦੋ ਤਿਆਰ ਕਰਕੇ ਤੇ ਫਿਰ ਆਪਾਂ ਲਾ ਕੇ ਜੋਰ ਤੇ ਫਿਰ ਆਪਾਂ ਇਸ ਇਹ ਵੀ ਜਿਹੜਾ ਤੋਹਫਾ ਆਪਾਂ ਸਰਪੰਚ ਸਾਹਿਬ ਨੂੰ ਦੇ ਦਾਂਗੇ, ਤੇ ਜਦੋਂ ਜੇ ਆਪਾਂ ਨੋਰਮਸ ਪੂਰੇ ਕਰਦੇ ਹਾਂ। ਬਾਕੀ ਤੁਹਾਡੇ ਪਿੰਡ ਦੇ ਵਿੱਚੋਂ ਸੜਕਾਂ ਬਣ ਰਹੀਆਂ ਨੇ, ਤੁਹਾਡੇ ਪਿੰਡ ਦੇ ਵਿੱਚ ਸੀਵਰੇਜ ਪੈ ਗਿਆ, ਤੁਹਾਡੇ ਪਿੰਡ ਦੇ ਵਿੱਚ ਜਿਹੜੀ ਆ ਰੋਡ ਆ ਤੁਹਾਡੀ, ਜਿਹੜੀ ਮੇਨ ਤੁਹਾਡੀ ਰੋਡ ਸੀ, ਜਿਹੜੀ ਮੇਰੇ ਪਿੰਡ ਨੂੰ ਰੋਡ ਜਾਂਦੀ ਸੀ, ਇਹ ਵੀ ਰੋਡ ਚੌੜੀ ਹੋ ਰਹੀ ਹੈ। ਸੋ ਤਕਰੀਬਨ ਸ਼ਹਿਰਾਂ ਵਾਲੀਆਂ ਸਹੂਲਤਾਂ ਤਾਂ ਤੁਹਾਡੇ ਪਿੰਡ ਨੂੰ ਸਾਰੀਆਂ ਮਿਲ ਗਈਆਂ ਨੇ। ਮੈਨੂੰ ਨਹੀਂ ਲੱਗਦਾ ਕਿ ਇਹਦੋਂ ਵੱਧ ਕਿਸੇ ਹੋਰ, ਜੇ ਮੈਂ ਹਲਕੇ ਦੀ ਗੱਲ ਕਰਾਂ ਕਿ ਹੋਰ ਕੋਈ ਕਿਸੇ ਨਗਰ ਦੇ ਵਿੱਚ ਡਿਵੈਲਪਮੈਂਟ ਹੋਈ ਹੋਵੇ। ਪਰ ਮੈਂ ਇੱਕ ਚੀਜ਼ ਤੁਹਾਨੂੰ ਕਹੂੰਗਾ ਕਿ ਆਪਾਂ ਸਾਰਿਆਂ ਨੇ ਰਲ ਮਿਲ ਕੇ ਰਹਿਣਾ। ਕੋਈ ਦੇਖੋ ਇਲੈਕਸ਼ਨ ਹੋ ਜਾਂਦੇ ਆ, ਚੋਣ ਹੋ ਗਈ, ਜਦੋਂ ਮੇਰਾ ਇਲੈਕਸ਼ਨ ਹੋ ਗਿਆ ਉਦੋਂ ਬਾਅਦ ਫਿਰ ਮੈਂ ਇਕੱਲੇ ਆਪਦੀ ਪਾਰਟੀ ਦਾ ਨਹੀਂ, ਫਿਰ ਮੈਂ ਸਾਰਿਆਂ ਦਾ ਸਾਂਝਾ।
ਇਵੇਂ ਮੈਂ ਤੁਹਾਡੇ ਨਗਰ ਦੇ ਵਿੱਚ ਬੇਨਤੀ ਕਰਦਾ ਕਿ ਜਦੋਂ ਇਲੈਕਸ਼ਨ ਹੋ ਗਏ, ਸਰਪੰਚੀ ਹੋ ਗਈ, ਫਿਰ ਆਪਾਂ ਜਿਹੜੇ ਪਿੰਡ ਦੇ ਸਰਪੰਚ ਆ, ਆਪਾਂ ਸਾਰਿਆਂ ਦੇ ਸਰਬ ਸਾਂਝੇ ਆ, ਸਾਰਿਆਂ ਦੇ ਆਪਾਂ ਕੰਮ ਕਰਨੇ ਆ। ਕਿਸੇ ਦੀ ਐ ਨਾ ਹੋਵੇ ਕਿ ਆਪਦੇ ਬੰਦੇ ਦੇ ਬਾਹਰ ਮੂਹਰੇ ਤਾਂ ਟੈਲਾਂ ਲੱਗ ਜਾਣ ਤੇ ਜਿਹੜਾ ਬਗਾਨਾ ਦੂਜੀ ਪਾਰਟੀ ਵਾਲਾ ਉਹਦੇ ਜਿਹੜੇ ਲੱਗੀਆਂ ਉਹ ਵੀ ਪੱਟ ਲਓ। ਸੋ ਕਿਤੇ ਇਹੋ ਜਿਹਾ ਲਾਂਭਾ ਨਾ ਆ ਜਾਏ, ਉਹਨਾਂ ਦੇ ਦਰਵਾਜ਼ੇ ਅੱਗੇ ਵੀ, ਉਹਨਾਂ ਦੇ ਅੱਗੇ ਵੀ ਸਗੋਂ ਉਹੋ ਜਿਹੀਆਂ ਲੱਗਣ ਜਿੱਥੇ ਜਿਹੋ ਜਿਹੀਆਂ ਆਪਣੇ ਬੰਦਿਆਂ ਦੇ ਲੱਗੀਆਂ ਹੋਈਆਂ। ਸੋ ਇਸ ਗੱਲ ਦਾ ਮਾੜਾ ਜਿਹਾ ਖਿਆਲ ਰੱਖਿਆ ਜੇ। ਬਾਕੀ ਤੁਹਾਨੂੰ ਕੋਈ ਮੰਗਣ ਦੀ ਲੋੜ ਨਹੀਂ, ਤੁਹਾਨੂੰ ਕੋਈ ਦੱਸਣ ਦੀ ਲੋੜ ਨਹੀਂ। ਇਹ ਜਿਹੜਾ ਜੋ ਜਿਸ ਜਗ੍ਹਾ ਤੇ ਮੈਂ ਖੜਾ, ਮੈਂ ਇਹੋ ਜਿਹੇ ਭਰਾਵਾਂ ਸਿਰ ਤੇ ਹੀ ਖੜਾ। ਮੈਂ ਅੱਗੇ ਵੀ ਕਹਿੰਦਾ ਹੁੰਨਾ ਕਿ ਆਪਦੇ ਇਲੈਕਸ਼ਨ ਦਾ ਮੈਨੂੰ ਓਨਾ ਫਿਕਰ ਨਹੀਂ ਸੀਗਾ ਜਿੰਨਾ ਇਹਨਾਂ ਨੂੰ ਫਿਕਰ ਸੀਗਾ, ਜਿਹੜੇ ਆ ਪੰਜ ਸੱਤ ਜਾਣੇ ਬੈਠੇ ਨੇ। ਮੈਨੂੰ ਸੁੱਤਿਆਂ ਨੂੰ ਇਹਨਾਂ ਨੇ ਉਠਾਉਣਾ ਸਵੇਰੇ ਜਾ ਕੇ, ਤੇ ਮੈਂ ਰਾਤ ਨੂੰ ਜਾ ਕੇ ਪੈ ਜਾਣਾ, ਪਰ ਇਹਨਾਂ ਨੇ ਫਿਰ ਵੀ ਆਪਦੇ ਪਿੰਡਾਂ ਦੇ ਵਿੱਚ ਆਪਦਾ ਵਰਕ ਕਰੀ ਜਾਣਾ, ਜਿਹਦੀ ਬਦੌਲਤ ਜਿਹੜੀ ਏਡੀ ਵੱਡੀ ਜਿੱਤ ਜਿਹੜੀ ਸਾਨੂੰ ਉਦੋਂ ਨਸੀਬ ਹੋਈ ਹੈ। ਸੋ ਮੈਂ ਇੱਕ ਵਾਰੀ ਫੇਰ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ।
Audio Jungle.